Jalandhar ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਦਾ Ludhiana ਵਿੱਚ ਵੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ। ਕੁਮਾਰ ਮੰਡੀ ਵਿਖੇ ਵਿਧਾਇਕ ਗੁਰਪ੍ਰੀਤ ਗੋਗੀ ਦੀ ਅਗਵਾਈ ਵਿੱਚ ਪਾਰਟੀ ਵਰਕਰਾਂ ਵੱਲੋਂ ਲੱਡੂ ਵੰਡੇ ਗਏ ਅਤੇ ਮੂੰਹ ਮਿੱਠਾ ਕਰਵਾਇਆ ਗਿਆ। ਇਸ ਮੌਕੇ ਵਿਧਾਇਕ ਗੁਰਪ੍ਰੀਤ ਗੋਗੀ ਨੇ ਕਿਹਾ ਕਿ ਲੋਕਾਂ ਨੇ ਵਿਕਾਸ ਤੇ ਆਮ ਆਦਮੀ ਪਾਰਟੀ ਸਰਕਾਰ ਤੇ ਨੀਤੀ ਤੇ ਮੋਹਰ ਲਾਈ ਹੈ ਅਤੇ ਵਿਰੋਧੀਆਂ ਨੂੰ ਸਖਤ ਜਵਾਬ ਦਿੱਤਾ ਹੈ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਵਿਧਾਇਕ ਗੁਰਪ੍ਰੀਤ ਗੋਗੀ ਨੇ ਹੋਰ ਕੀ ਕਿਹਾ।
ਦੇਖੋ, ਇਹ ਪਹਿਲਾਂ ਤਾਂ ਮੈਂ ਆਪਣੇ ਲੁਧਿਆਣਾ ਦੀ, ਸੌਰੀ, ਜਲੰਧਰ ਦੀ ਸਾਰੀ ਸੰਗਤ ਦਾ ਧੰਨਵਾਦ ਕਰਦਾ, ਵੋਟਰਾਂ ਦਾ, ਖਾਸ ਕਰ ਜਲੰਧਰ ਹਲਕਾ ਪੱਛਮੀ ਦੇ ਲੋਕਾਂ ਦਾ, ਜਿਨ੍ਹਾਂ ਨੇ ਬੜੇ ਮਾਣ ਦੇ ਨਾਲ ਗੱਜ ਵੱਜ ਕੇ ਇੱਕ ਸਹੀ ਫੈਸਲਾ ਲੈਂਦੇ ਹੋਏ ਆਪਣੇ ਜਿਹੜੇ ਜਿਨ੍ਹਾਂ ਨੇ ਉਹਨਾਂ ਨੂੰ ਧੋਖਾ ਦਿੱਤਾ, ਉਹਨਾਂ ਦੇ ਵੋਟਾਂ ਨਾਲ ਖਿਲਵਾੜ ਕੀਤਾ, ਉਹਨਾਂ ਨੂੰ ਘਰ ਬਿਠਾਇਆ ਪਰ ਇੱਕ ਸਾਫ਼ ਸੁਥਰੀ ਛਵੀ ਦੇ ਬੰਦੇ ਨੂੰ, ਮਹਿੰਦਰ ਭਗਤ ਜੀ ਨੂੰ, ਜੋ ਕਿ ਨਾਮ ਦੇ ਵੀ ਭਗਤ ਨੇ ਔਰ ਵੈਸੇ ਵੀ ਕਿਰਦਾਰ ਦੇ ਵੀ ਭਗਤ ਨੇ, ਔਰ ਉਹਨਾਂ ਨੂੰ ਉਹਨਾਂ 'ਤੇ ਵਿਸ਼ਵਾਸ ਜਤਾ ਕੇ ਆਮ ਆਦਮੀ ਪਾਰਟੀ ਦੀਆਂ ਸਾਰੀਆਂ ਨੀਤੀਆਂ ਦੇ ਉੱਤੇ ਸਾਰੇ ਪੰਜਾਬ ਤੋਂ ਇੱਕ ਨੰਬਰ ਦੇ ਉੱਤੇ ਇਹ ਜਿਹੜੀ ਸਾਡੀ 36, 37, 40 ਹਜ਼ਾਰ ਦੀ ਲੀਡ ਆਈ ਆ, ਇਹ ਸਾਰਾ ਜਿਹੜਾ ਫਤਵਾ ਹੈ ਆਮ ਆਦਮੀ ਦੇ ਵਲੰਟੀਅਰਸ ਨੂੰ, ਵਰਕਰਸ ਨੂੰ, ਸਾਰੇ ਐਮਐਲਏ ਸਾਹਿਬਾਨ ਨੂੰ, ਆਪਣੇ ਮੰਤਰੀ ਸਾਹਿਬਾਨਾਂ ਨੂੰ, ਖਾਸ ਕਰਕੇ ਮੁੱਖ ਮੰਤਰੀ ਸਾਹਿਬਾਨ ਨੂੰ ਜਾਂਦਾ, ਕਿਉਂਕਿ ਉਹ ਉਨੀ ਦੇਰ ਉੱਥੇ ਹੀ ਡੇਰਾ ਲਾ ਕੇ ਬੈਠੇ ਰਹੇ ਜਿੰਨੇ ਦੇਰ ਤੱਕ ਚੋਣਾਂ ਖਤਮ ਨਹੀਂ ਹੋਈਆਂ। ਉਹਨਾਂ ਨੇ ਇੱਕ ਇੱਕ ਗਲੀ ਗਲੀ ਜਾ ਕੇ ਆਪਣੀ ਨੀਤੀ ਦੱਸੀ, ਜਿਹੜਾ ਕਿਹੜਾ ਮੁੱਖ ਮੰਤਰੀ ਜਿਹੜਾ ਗਲੀਆਂ ਦੇ ਵਿੱਚ ਜਾਂਦਾ। ਪਹਿਲੀ ਵਾਰ ਹੋਇਆ ਕਿ ਉਹ ਮੁੱਖ ਮੰਤਰੀ ਉੱਠ ਕੇ ਗਲੀਆਂ ਦੇ ਵਿੱਚ ਜਾ ਕੇ ਉਹਨਾਂ ਨੇ ਕੰਪੇਨ ਕੀਤੀ ਆ। ਉਹਦਾ ਕਾਰਨ ਇਹ ਹੈ, ਉਹਦਾ ਸਿੱਟਾ ਇਹ ਨਿਕਲ ਕੇ ਆਇਆ, ਅੱਜ ਤੁਸੀਂ ਦੇਖੋ ਆਮ ਆਦਮੀ ਪਾਰਟੀ ਨੂੰ ਲੋਕ ਪਸੰਦ ਕਰਦੇ ਨੇ, ਉਹਨਾਂ ਦੇ ਕੰਮਾਂ ਨੂੰ ਪਸੰਦ ਕਰਦੇ ਨੇ, ਇਸੇ ਕਰਕੇ ਭਾਰੀ ਜਿੱਤ ਹੋਈ ਹੈ।
ਤਾਂ ਵਿਰੋਧੀਆਂ ਨੂੰ ਵੀ ਇੱਕ ਲੈਸਨ ਮਿਲਿਆ ਕਿ ਵਿਕਾਸ ਦੀ ਸਿਆਸਤ ਚੱਲੇਗੀ, ਜਿਵੇਂ ਭੜਕਾਊ ਜਿਵੇਂ ਕਿ
ਬਿਲਕੁਲ, ਜੋ ਇੱਥੇ ਡਰਾਮੇਬਾਜ਼ੀਆਂ ਹੋਈਆਂ ਚੋਣਾਂ ਦੇ ਦੌਰਾਨ, ਰੋਣਾ ਪਿੱਟਣਾ, ਜਾਲੀ ਅਥਰੂ ਬਹਾਉਣੇ ਤੇ ਝੂਠੇ ਮਤਲਬ ਜੁਮਲੇਬਾਜ਼ੀਆਂ ਦਿਖਾਣੀਆਂ, ਉਹ ਚੀਜ਼ਾਂ ਤੋਂ ਉੱਤੇ ਉੱਠ ਕੇ ਪਬਲਿਕ ਨੇ ਹਮੇਸ਼ਾ ਵਿਕਾਸ ਦਾ ਸਾਥ ਦਿੱਤਾ, ਜੋ ਕਿ ਵਿਕਾਸ ਦਾ ਜੋ ਪਰਚਮ ਲਹਿਰਾ ਰਹੀ ਹੈ ਔਰ ਆਮ ਆਦਮੀ ਪਾਰਟੀ ਲਹਿਰਾ ਰਹੀ ਹੈ।
ਬੀਜੇਪੀ ਨੇ ਕੱਲ੍ਹ ਪ੍ਰੈਸ ਕਾਨਫਰੰਸ ਦੌਰਾਨ ਗੰਭੀਰ ਆਰੋਪ ਲਗਾਏ ਨੇ, ਕਹਿੰਦੇ ਆਮ ਆਦਮੀ ਪਾਰਟੀ ਧੱਕਾ ਕੀਤਾ ਗਿਆ ਚੋਣਾਂ ਦੌਰਾਨ।
ਹਾਂਜੀ,
ਬੀਜੇਪੀ ਨੇ ਆਰੋਪ ਲਾਏ ਨੇ, ਕਹਿੰਦੇ ਆਮ ਆਦਮੀ ਪਾਰਟੀ ਧੱਕਾ ਕੀਤਾ ਚੋਣਾਂ ਦੌਰਾਨ।
ਗੱਲ ਇਹ ਹੈ, ਸੈਂਟਰ 'ਚ ਮੁੱਖ ਪ੍ਰਧਾਨ ਮੰਤਰੀ ਵੱਡਾ ਹੁੰਦਾ, ਮੁੱਖ ਮੰਤਰੀ ਵੱਡਾ ਹੁੰਦਾ? ਧੱਕਾ ਤਾਂ ਇਹਨਾਂ ਨੇ ਸਾਡੇ ਨਾਲ ਕੀਤਾ। ਇਹਨਾਂ ਨੇ ਜਿੰਨਾ ਜ਼ੋਰ ਲਾਣਾ ਸੀ ਲਾਤਾ, ਪਰ ਲੋਕਾਂ ਨੇ ਆਪਣਾ ਫੈਸਲਾ ਜੋ ਸਹੀ ਦਿੱਤਾ ਉਹੀ ਦਿੱਤਾ ਵੀ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ। ਇਸ ਕਰਕੇ ਮੈਂ ਧੰਨਵਾਦ ਕਰਦਾ ਜਲੰਧਰ ਦੇ ਸਾਰਾ ਵੈਸਟ ਹਲਕੇ ਦਾ, ਜਿਨ੍ਹਾਂ ਨੇ ਲੋਕਾਂ ਨੇ ਭਾਰੀ ਉਤਸ਼ਾਹ ਦੇ ਨਾਲ ਵੋਟਾਂ ਪਾ ਕੇ ਐਨ ਇੱਕ ਪਾਸੇ ਦਾ ਇੱਕ ਤਰਫਾ ਫੈਸਲਾ ਸੁਣਾਇਆ ਆਪਣਾ। ਇਸ ਚੀਜ਼ ਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਹੁਣ ਇਸ ਤੋਂ
ਕੰਮ ਦੀ ਜਿੱਤ ਕਰਕੇ ਜਿੱਤ ਮਿਲੀ ਹੈ ਜਾਂ?
ਕਿਉਂ ਨਹੀਂ ਯਾਰ, ਕੰਮ ਕੀਤੇ ਆ। ਹੁਣ ਮੇਰੀ ਗੱਲ ਸੁਣੋ, ਬਿਜਲੀ ਦੇ ਬਿੱਲ ਮਾਫ ਨਹੀਂ? ਉੱਥੇ ਜਿੰਨਾ ਸਲਮ ਏਰੀਆ, ਗਰੀਬ ਪਰਿਵਾਰ ਰਹਿੰਦੇ ਨੇ, ਉਹ ਕਹਿੰਦੇ ਅਸੀਂ ਸੁਖੀ ਬੜੇ ਹੋਏ, ਜ਼ਿਆਦਾ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਸਾਨੂੰ ਕੋਈ ਬਿਜਲੀ ਦਾ ਬਿੱਲ ਨਹੀਂ ਦੇਣਾ ਪੈਂਦਾ, ਬੱਚੇ ਸਾਡੇ ਫ੍ਰੀ ਪੜ੍ਹਦੇ ਨੇ।
ਇਲਾਜ ਸਾਡੇ ਫ੍ਰੀ ਹੁੰਦੇ ਨੇ, ਬੱਸਾਂ 'ਚ ਬੀਬੀਆਂ ਫ੍ਰੀ ਸੇਵਾ ਮਤਲਬ ਆਪਣੇ ਸਫ਼ਰ ਕਰਦੀਆਂ ਨੇ ਭੈਣਾਂ ਸਾਡੀਆਂ, ਠੀਕ ਹੈ। ਹਰ ਚੀਜ਼ ਦਾ ਜਦੋਂ ਅਸੀਂ ਇੰਨਾ ਸਰਕਾਰ ਕਰ ਰਹੀ ਆ ਤੇ ਫਿਰ ਕਿਉਂ ਨਹੀਂ ਲੋਕ ਸਾਡੇ ਨਾਲ ਜੁੜਨਗੇ? ਇਸ ਕਰਕੇ ਲੋਕ ਦਿਲੋਂ ਸਾਡੇ ਨਾਲ ਨੇ, ਤਾਂ ਹੀ ਪੰਜਾਬ 'ਚ ਉਹਨਾਂ ਨੇ ਆਪਣੇ ਪਸੰਦ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਲਿਆਂਦੀ ਹੈਗੀ ਆ ਤੇ ਇਹ ਲੋਕਾਂ ਦੀ ਆਪਣੀ ਚੁਣੀ ਹੋਈ ਤੇ ਆਪਣੀ ਪਸੰਦ ਦੀ ਸਰਕਾਰ ਹੈਗੀ।
ਨਗਰ ਨਿਗਮ ਚੋਣਾਂ ਵੀ ਅੱਗੇ ਆ ਰਹੀਆਂ ਨੇ ਤੇ ਹੋਰ ਪੰਚਾਇਤੀ ਚੋਣਾਂ ਵੀ।
ਨਗਰ ਨਿਗਮ ਜਦੋਂ ਚੋਣਾਂ ਆਉਣਗੀਆਂ, ਪੂਰੇ ਦੇ ਪੂਰੇ ਅਸੀਂ ਜਿੰਨੇ 95 ਸੀਟਾਂ ਨੇ ਲੁਧਿਆਣੇ ਦੀਆਂ, ਸਾਰੀਆਂ ਜਿੱਤ ਕੇ ਚਾਰੋਂ ਕਾਰਪੋਰੇਸ਼ਨਾਂ ਦੇ ਮੇਅਰ ਅਸੀਂ ਆਪਣੇ ਆਮ ਆਦਮੀ ਪਾਰਟੀ ਦੇ ਬਣਾਵਾਂਗੇ ਆਉਣ ਵਾਲੇ ਦਿਨਾਂ 'ਚ।